ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਜੰਡ ਵਾਲਾ ਖਰਤਾ, ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਫਾਜ਼ਿਲਕਾ ਹੀ ਪੈ ਜਾਂਦੀ ਆ। ਤਕਰੀਬਨ ਦੋਸਤੋ 5 ਕਿਲੋਮੀਟਰ ਦੂਰੀ ਤੇ ਆ ਫਾਜ਼ਿਲਕਾ ਤੋਂ ਇਹ ਪਿੰਡ। ਤੇ ਬਾਈ ਦਾ ਦੋਸਤੋ ਵਪਾਰ ਦਾ ਹੀ ਕੰਮ ਆ ਤੇ ਰੂਟੀਨ ਦੇ ਵਿੱਚ ਦੋਸਤੋ ਪਸ਼ੂ ਹੁੰਦੇ ਆ। ਹਫ਼ਤਾ ਕੁ ਪਹਿਲਾਂ ਦੋਸਤੋ ਆਪਾਂ ਵੀਡੀਓ ਕਵਰ ਕੀਤੀ ਸੀ ਇਸੇ ਘਰ ਦੇ ਵਿੱਚੋਂ, ਬਾਈਆਂ ਦਾ ਸੋਹਣੀ ਦੋਸਤੋ ਵੈੜ ਸੇਲ ਹੋ ਗਈ ਸੀ। ਤੇ ਅੱਜ ਦੋਸਤੋ ਉਸੇ ਘਰ ਦੇ ਵਿੱਚੋਂ ਦੋ ਦੋ ਪਸ਼ੂਆਂ ਦੀਆਂ ਦੋਸਤੋ ਵੀਡੀਓ ਆ ਤੇ ਦੋਵੇਂ ਦੋਸਤੋ ਗੱਭਣਾ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਠੀਕ ਆ ਜੀ, ਵਧੀਆ।
ਨਾਂ ਦੱਸਿਓ ਭਰਾ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਤੇ ਨੰਬਰ ਵੀ ਦੱਸ ਦਿਓ ਜੀ।
ਨੰਬਰ 94655 57462।
ਹਾਂਜੀ। ਠੀਕ ਆ ਬਾਈ ਜੀ, ਜਿਹੜੀ ਆਪਾਂ ਪਹਿਲਾਂ ਵੀਡੀਓ ਕਵਰ ਕੀਤੀ ਸੀ ਹਫ਼ਤਾ ਕੁ ਪਹਿਲਾਂ, ਤੇ ਉਹ ਚੰਗੀ ਵੈੜ ਸੇਲ ਹੋ ਗਈ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ, ਵਾਹਵਾ ਫੋਨ ਫਾਨ ਆ ਗਏ?
ਫੋਨ ਬਹੁਤ ਆਏ ਜੀ।
ਠੀਕ ਆ, ਠੀਕ ਆ।
ਫੋਨ ਤਾਂ ਹਜੇ ਵੀ ਆਈ ਜਾਂਦੇ ਆ ਉਹਨਾਂ ਦੇ।
ਅੱਜ ਫਿਰ ਦੋ ਲਿਆਂਦੀਆਂ ਹੈ?
ਹਾਂ, ਦੋ ਲਈਆਂ, ਕੱਲ੍ਹ ਹੀ ਲਈਆਂ। ਇਹ ਤਾਂ ਪਿੰਡੋਂ ਲਈ ਆਪਾਂ ਤੇ ਇਹ ਲਈ ਆ ਨਾਲ ਦੇ ਪਿੰਡੋਂ।
ਠੀਕ ਹੈ, ਠੀਕ ਹੈ, ਠੀਕ ਹੈ। ਬਈ ਇਹ ਲਾਲ ਜਰਸੀ ਦੀ ਗੱਲ ਕਰੀਏ ਤਾਂ ਕੀ ਡਿਟੇਲ ਹੈ ਇਹਦੀ?
ਇਹਦਾ ਵੀਰੇ 17-18 ਕਿਲੋ ਦੁੱਧ ਦੱਸਿਆ ਮਾਲਕਾਂ ਨੇ।
17-18 ਕਿਲੋ ਦੁੱਧ ਦੱਸਿਆ।
ਹਾਂ, ਦੱਸਿਆ ਵੀ ਜਿਹੜਾ ਆਪਾਂ ਨੂੰ ਦੱਸਿਆ ਆਪਾਂ ਤਾਂ ਉਹੀ ਦੱਸਦੇ ਹਾਂ ਗਾਹਾਂ।
ਠੀਕ ਆ, ਹਾਂ ਪਸ਼ੂ ਅੱਗੇ ਤੋਂ ਆਇਆ ਜਿਵੇਂ ਮਾਲਕ ਨੇ ਦੱਸਿਆ।
ਉਹਨਾਂ ਨੇ ਦੂਜਾ ਸੂਆ ਦੱਸੀ ਆ, ਆਪਾਂ ਤੀਜਾ ਮੰਨਦੇ ਆ ਵੀ ਤੀਜਾ ਸੂਆ।
ਹਾਂ ਠੀਕ ਆ। ਤੇ 17-18 ਕਿਲੋ ਦੁੱਧ ਦੱਸਿਆ, ਤੇ ਦਿਨ ਕਿੰਨੇ ਲੈ ਜੂਗੀ?
ਦਿਨ ਉਹਨਾਂ ਨੇ ਦੱਸਿਆ ਜੀ 15, ਪਰ 10 ਦਿਨ ਲੈ ਜੂਗੀ ਤਾਂ।
15 ਦਿਨ ਪਏ ਆ। ਆਪਣੇ ਕੋਲੇ ਕਿੰਨੇ ਕੁ ਦਿਨ ਹੋ ਗਏ ਆ?
ਆਪਣੇ ਕੋਲ ਪਰਸੋਂ ਦੀ ਆਈ ਹੈ।
ਪਰਸੋਂ ਦੀ ਆਈ ਹੈ, 10 ਦਿਨ ਲੈ ਜੂਗੀ ਹਜੇ।
ਕਿਉਂ ਨਵੇਂ ਥਾਂ ਆ ਕੇ 2-4 ਦਿਨਾਂ ਦਾ ਪਸ਼ੂ ਅੱਗਾ ਪਿੱਛਾ ਕਰ ਹੀ ਜਾਂਦਾ।
ਲਓ ਵੀ ਸੱਜਣੋ,
ਚਲਾ ਦਈਏ।
ਇੱਕ ਮਿੰਟ, ਦਰਮਿਆਨੇ ਜਿਹੇ ਕੱਦ ਕਾਠ ਵਾਲੀ ਆ, ਆਪਾਂ ਬਾਹਲੀ ਵੱਡੀ ਨਹੀਂ ਕਹਿ ਸਕਦੇ। ਤੇ ਵੇਲ ਵੂਲ ਦੇ ਦੋਸਤੋ ਵੇਖ ਸਕਦੇ ਆ, ਵੇਲ ਸੋਹਣੀ ਆ, ਰਾਜੀ ਪਲੀ ਆ ਦੋਸਤੋ। ਬਾਈ ਕਹਿੰਦਾ 17-18 ਲੀਟਰ ਦੋਸਤੋ ਦੁੱਧ ਪਾ ਦਿੰਦੀ ਆ। ਤੇ ਹਵਾਨੇ ਦੀ ਜਿਹੜੀ ਤਿਆਰੀ ਆ ਦੋਸਤੋ ਵਿਖਾ ਦਿੰਨੇ ਆ।
ਮਾਲਕਾਂ ਦੇ ਕਹਿਣ ਮੁਤਾਬਕ।
ਹਵਾਨੇ ਉੱਤੇ ਨਾੜਾਂ ਸੋਹਣੀਆਂ। ਲਓ ਵੀ ਸੱਜਣੋ, ਸੋਹਣਾ ਥਣਾਂ ਦਾ ਸਾਈਜ਼ ਆ, ਵੇਖ ਸਕਦੇ ਆ। ਬਾਕੀ ਹਵਾਨੇ ਦੇ ਵਿੱਚ ਢਿੱਲ ਵੇਖ ਸਕਦੇ ਆ ਦੋਸਤੋ, ਢਿੱਲ ਕਾਫੀ ਪਈ ਆ। 10 ਦਿਨ ਦੋਸਤੋ ਤਕਰੀਬਨ ਇਹਨੇ ਲੈ ਹੀ ਜਾਣੇ ਆ, ਜਿਸ ਹਿਸਾਬ ਨਾਲ ਦੋਸਤੋ ਢਿੱਲ ਪਈ ਆ। ਮਗਰਲੇ ਪਾਸੋਂ ਵੇਖ ਸਕਦੇ ਆ ਦੋਸਤੋ, ਹਵਾਨੇ ਦੇ ਵਿੱਚ ਢਿੱਲ ਬਹੁਤ ਢਿੱਲ ਪਈ ਹੈ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਆ ਜਿਹੜੀ ਹਵਾਨੇ ਦੀ ਦੋਸਤੋ ਕਰਵਾ ਦਿੰਨੇ ਆ, ਵੇਖ ਸਕਦੇ ਆ। ਤੇ ਤੋਰ ਕੇ ਵੀ ਦੋਸਤੋ ਤੁਹਾਨੂੰ ਇਹ ਵਿਖਾ ਦਿੰਨੇ ਆ, ਤੋਰ ਕੇ ਬਈ ਵੇਖ ਸਕਦੇ ਆ ਦੋਸਤੋ। ਤੁਰੀ ਜਾਂਦੀ ਤੋਂ ਦੋਸਤੋ ਤੁਸੀਂ ਅਨੁਮਾਨ ਲਾ ਲੈਣਾ।
ਉਹ ਤੇਰਾ ਭਲਾ।
ਦੇਖ ਸਕਦੇ ਆ ਦੋਸਤੋ, ਦਰਮਿਆਨੇ ਕੱਦ ਕਾਠ ਵਾਲੀ ਹੈ ਦੋਸਤੋ।
ਤਿਲਕਣ ਬਹੁਤ ਹੋਈ ਪਈ ਆ।
ਬਾਰਿਸ਼ ਹੋ ਗਿਆ ਠੀਕ। ਬਾਕੀ ਜਿਹੜਾ ਨੰਬਰ ਆ ਦੋਸਤੋ ਬਾਈ ਦਾ ਸਕਰੀਨ ਤੇ ਲਾ ਦੇਣਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ, ਮੁੱਲ ਬਾਈ ਤੋਂ ਆਪਾਂ ਪੁੱਛ ਲੈਂਦੇ ਆ। ਕੀ ਮੁੱਲ ਕਰਾਂਗੇ ਬਾਈ ਜੀ ਦਾ?
ਬਾਈ ਮੁੱਲ ਜਿੰਨਾ ਮਰਜ਼ੀ ਕਰੀਏ ਕਿ 62,000 ਦੀ ਗਾਂ ਦੇ ਦਾਂਗੇ, ਮਾਨ ਤਾਨ ਕਰਾ ਦਾਂਗੇ ਵਿੱਚੋਂ ਚਲੋ।
62,000 ਦੀ ਦੇ ਦਿਆਂਗੇ। ਲਓ ਵੀ ਸੱਜਣੋ, ਬਾਈਆਂ ਦਾ 62,000 ਦੇ ਵਿੱਚੋਂ ਵੀ ਦੋਸਤੋ ਮਾਨ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ।
ਪਰ ਇਹ ਨਾ ਹੋਵੇ ਵੀ 50 52 ਵਾਲੇ ਫੋਨ ਨਾ ਲਾਉਣ, ਕਿਉਂ ਅੱਗੇ ਵੈੜ ਬਹੁਤ ਚੰਗੀ ਸੀਗੀ, 40 ਵਾਲੇ ਫੋਨ ਲਾਈ ਗਏ ਐਵੇਂ, ਨਾਲੇ ਆਪਦਾ ਟਾਈਮ ਖਰਾਬ ਕਰਦੇ ਨਾਲੇ ਆਪਣਾ ਕਰਦੇ ਆ।
ਠੀਕ ਹੈ, ਠੀਕ ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਜਿਹੜੇ 50,000 ਵਾਲੇ ਉਹ ਫੋਨ ਨਾ ਲਾਉਣ ਤੇ 62,000 ਦੇ ਵਿੱਚੋਂ ਮਾਨ ਤਾਨ ਹੋ ਜਾਊਗਾ, 17-18 ਲੀਟਰ ਦੁੱਧ ਪਾ ਦੂਗੀ। ਇੱਕ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ ਜਰਸੀ, ਇਹਦੇ ਬਾਰੇ ਵੀ ਦੋਸਤੋ ਬਾਈ ਤੋਂ ਜਾਣਕਾਰੀ ਲੈਨੇ ਆ। ਇਹਦੀ ਕੀ ਜਾਣਕਾਰੀ ਹੈ ਬਾਈ, ਡਿਟੇਲ ਆ?
ਇਹ ਤਾਂ ਵੀਰੇ ਮਾਲਕਾਂ ਨੇ ਤਾਂ ਕਿਹਾ 26 ਲੀਟਰ ਦੁੱਧ ਚੋਂਦੇ ਰਹੇ ਅਸੀਂ, ਪਰ ਆਪਾਂ 26 ਨਹੀਂ ਕਹਿੰਦੇ, ਆਪਾਂ ਤਾਂ 20 ਤੋਂ ਬਾਹਰ ਵੀ ਚੱਲੂਗੀ, 20 ਤੋਂ ਬਾਹਰ ਹੀ, ਜਿਵੇਂ ਗਾਂ ਦਾ ਲੇਵਾ ਲੂਆ ਸਾਰਾ।
ਠੀਕ ਆ, ਠੀਕ ਆ, ਅੱਛਾ। ਤੇ ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਵੀ ਤੀਜਾ ਸੂਆ ਸੂਗੀ,
ਇਹ ਵੀ ਤੀਜਾ ਸੂਆ ਸੂੰਦੀ। ਠੀਕ ਆ। ਇਹ ਕਿੰਨੇ ਦਿਨ ਲੈ ਜੂਗੀ?
ਇਹ ਹਫਤਾ ਲੈ ਜੂਗੀ ਵੀਰੇ।
ਇਹ ਹਫਤਾ ਹਜੇ ਲੈ ਜੂਗੀ। ਲਓ ਵੀ ਸੱਜਣੋ, ਇਹ ਵੀ ਸੋਹਣੇ ਕੱਦ ਕਾਠ ਵਾਲੀ ਦੋਸਤੋ ਵਹਿੜ ਆ, ਕ੍ਰੋਸ ਅੰਗ ਦੇ ਵਿੱਚ ਆ। ਹਵਾਨੇ ਦੀ ਤਿਆਰੀ ਦੋਸਤੋ ਤੁਹਾਨੂੰ ਇਹਦੀ ਵਿਖਾ ਦਿੰਨੇ ਆ।
ਬਾਕੀ ਬੱਦਰ ਬੁੱਧਰ ਬਹੁਤ ਪੈ, ਢਿੱਲ ਬੜੀ ਪਈ ਆ।
ਠੀਕ ਹੈ,
ਆਪਣਾ ਵੀਰੇ ਗਾਂਹ ਤੋਂ ਆਇਆ ਮਾਲ ਆ, ਆਪਣਾ ਕੋਈ ਘਰ ਦਾ ਤਾਂ ਹੈ ਨਹੀਂਗਾ ਵੀ ਆਪਾਂ ਜਿਵੇਂ ਮਾਲਕ ਨੇ ਕਹਿਤਾ ਆਪਾਂ ਉਦੋਂ ਘੱਟ ਹੀ ਦੱਸਦੇ ਆ ਕੋਈ ਵੀ ਜੇ ਆਪਾਂ ਨੂੰ ਹਾਂ ਤਸੱਲੀ ਕਰਕੇ ਲੈ ਜੇ।
ਠੀਕ ਹੈ, ਠੀਕ ਹੈ। ਬਾਕੀ ਜਿਹਨੇ ਲੈਣੀ ਉਹ ਆਪਦੀ ਤਸੱਲੀ ਕਰਕੇ ਲਓ ਵੀ ਸੱਜਣੋ, ਬਾਈ ਦਾ ਕਹਿਣਾ ਜਿਵੇਂ ਅੱਗੇ ਤੋਂ ਡਿਟੇਲ ਦੱਸੀ ਹੁੰਦੀ ਆਪਾਂ ਉਵੇਂ ਦੱਸ ਦਈਦੀ ਆ। ਬਾਕੀ ਜਿਹਨੇ ਲੈਣੀ ਆ ਦੋਸਤੋ, ਖਰੀਦਣੀ ਆ, ਤਸੱਲੀ ਇੱਥੇ ਆ ਕੇ ਕਰਕੇ ਆਪਦੀ ਸੌਦਾ ਕਰ ਸਕਦਾ ਬਾਈ ਨਾਲ। ਵੇਖ ਸਕਦੇ ਹੋ ਦੋਸਤੋ, ਸੋਹਣੀ ਵਹਿੜ ਆ, ਢਿੱਲ ਵੇਖ ਸਕਦੇ ਹੋ ਦੋਸਤੋ, ਵਾਕਈ ਢਿੱਲ ਹਜੇ ਬਹੁਤ ਪਈ ਆ। ਸਾਰੀਆਂ ਦੋਸਤੋ ਢਿੱਲਾਂ ਵਾਲਾ ਕੱਢ ਕੇ ਨੇ ਫੇਰ ਸੂਣਾ।
ਬਾਕੀ ਵੀਰੇ ਕੱਲ ਹੀ ਆਈ ਐ, ਇਹਨੇ ਪੱਠੇ ਜੀ ਨਹੀਂ ਲਾਇਆ, ਆ ਕੇ ਮਾਲ ਚੋਂ ਆਈ ਆ, ਉਹ ਉੱਪਰ ਆਪਣਾ ਕਰ ਜਾਂਦਾ ਪਸ਼ੂ ਕਈ ਵਾਰੀ ਆ ਕੇ।
ਠੀਕ ਠੀਕ ਆ, ਸਹੀ ਗੱਲ ਆ। ਦੇਖ ਸਕਦੇ ਆ ਦੋਸਤੋ, ਤਕਰੀਬਨ ਦੋਸਤੋ 5-7 ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ। ਹਵਾਨਾ ਦੋਸਤੋ ਇਹਨੇ ਸੋਹਣਾ ਬਣਾ ਜਾਣਾ। ਢਿੱਲ ਹਜੇ ਕਾਫੀ ਪਈ ਹੈ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ, ਕ੍ਰੋਸ ਅੰਗ ਦੇ ਵਿੱਚ ਵਹਿੜ ਆ। ਉਮੀਦ ਆ ਵੀ ਬਾਈਆਂ ਦਾ 20 ਲੀਟਰ ਦੋਸਤੋ ਦੁੱਧ ਪਾ ਦੂ।
ਤੁਰੇ ਤਾਂ
ਜਿੱਥੋਂ ਆਈ ਹੈ ਦੋਸਤੋ ਮਾਲਕਾਂ ਨੇ 26 ਲੀਟਰ ਦੱਸਿਆ, ਅਨੁਮਾਨ ਤੁਸੀਂ ਲਾ ਲੈਣਾ, ਇੱਥੇ ਆ ਕੇ ਦੋਸਤੋ ਤਸੱਲੀ ਕਰ ਲੈਣੀ ਆ।
ਤੋਰ ਤਾਂ ਖੋਲ ਕੇ
ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਤੁਸੀਂ ਅਨੁਮਾਨ ਲਾ ਲੈਣਾ। ਬਾਕੀ ਦੋਸਤੋ ਗਰਮੀਆਂ ਦਾ ਮੌਸਮ ਆ ਤੇ ਇਹ ਵਹਿੜਾਂ ਦੋਸਤੋ ਗਰਮੀ ਘੱਟ ਮਨਾਉਂਦੀਆਂ ਕ੍ਰੋਸ ਅੰਗ ਦੇ ਵਿੱਚ ਤੇ ਸੋਹਣਾ ਦੁੱਧ ਪਿਆ ਜਾਂਦੀਆਂ ਦੋਸਤੋ। ਹਵਾਨੇ ਦੇ ਵਿੱਚ ਢਿੱਲ ਵੇਖ ਸਕਦੇ ਆ ਦੋਸਤੋ, ਕਾਫੀ ਢਿੱਲ ਪਈ ਆ ਹਜੇ।
ਬਾਕੀ ਦੋਸਤੋ ਰਾਜੀ ਪਲੀ ਆ, ਬਾਈਆਂ ਦਾ ਕੱਲ ਹੀ ਆਈ ਹੈ ਤੇ ਹਜੇ ਤਾਈਂ ਇਹਨੇ ਜੀ ਨਹੀਂ ਲਾਇਆ, ਥੋੜੇ ਪੱਠੇ ਪੁੱਠੇ ਘੱਟ ਖਾਦੇ ਆ। ਇਹਦਾ ਕੀ ਮੁੱਲ ਕਰਾਂ ਜੀ?
ਇਹਦਾ ਮੁੱਲ ਕਰਾਂਗੇ 65,000 ਰੁਪਇਆ, 62,000 ਦੀ ਦੇਵਾਂਗੇ ਵੀਰੇ।
ਮੁੱਲ 65,000, 62,000 ਦੇ ਵਿੱਚੋਂ ਮਾਨਤਾਨ ਮਾੜਾ ਮੋਟਾ ਕਰ ਦਿਓ ਜੀ।
ਹਾਂ ਨਾ, ਮਾੜਾ ਮੋਟਾ ਤਾਂ ਮਾਨਦਾਨ ਤਾਂ ਹੋ ਹੀ ਜਾਂਦਾ ਫਿਰ ਐਂ ਤਾਂ।
ਲਓ ਵੀ ਸੱਜਣੋ, 62,000 ਦੇ ਵਿੱਚੋਂ ਤੁਹਾਡਾ ਮਾਨਤਾਨ ਹੋ ਜੂ। ਮੁੱਲ ਜਿਹਨੇ ਕਰਾਉਣਾ ਬਾਈਆਂ ਦਾ ਮੁੱਲ 65,000 ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਦੋ ਨਗ ਸੀ, ਪਿੰਡ ਜੰਡਵਾਲਾ ਖਰਤਾ ਤੇ ਜ਼ਿਲ੍ਹਾ ਦੋਸਤੋ ਫਾਜ਼ਿਲਕਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।